ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਤੁਹਾਡਾ ਇੱਕ ਵੀਡੀਓ ਜਿਹੜੀ ਆ ਮੇਰੀ ਗੱਲ ਕਰਨ ਦੇ ਨਾਲ ਹੀ ਤੁਹਾਡੇ ਇੱਕ ਵੀਡੀਓ ਜ਼ਰੂਰ ਦੇਖੀ ਚਾਹਤ ਹਾਂ ਜੈ ਮਾਦਾ ਜੈਸ ਸਰ ਦਾ ਨੇਕ ਜੀ ਜਲਦੀ ਗੁੜੀਆ ਕਰਦੇ ਇਹ ਸਦਮਨ ਦੇ ਖਿਲਾਰੇ ਸਦਮਨ ਕੋਣ ਹੈ ਨੇਕ ਖੰਧਾਨ ਦੇ ਜੀ ਇਹ ਉਨਕੇ ਸ਼ਿਸ਼ੇ ਹੈ ਇਹ ਖੰਧਾਨ ਦੇ ਜੀ ਇਹ ਉਨਕੇ ਸ਼ਿਸ਼ੇ ਹੈ ਇਹ ਕਿ ਸੇਮ ਲੱਗਦੇ ਹਨ जय माता जय जय कार है बाकी सब बेकार है बेकार में देवता जी आप भी आगे बोलो क्या करोगे अगर मैं 20 साल से यहाँ नहीं आ रहा हूँ तो मेरे प्राण लो अगर मैंने यहाँ की तनों के साथ मिट्टी नहीं खाई है तो हिम्मत है तो प्राण को नहीं रहा हिम्मत है मेरे प्राण लो मैं जिससे प्यार करता हूँ उससे एक के भी प्राण लेके दिखा दू ਇਨਕੀ ਪੂੰਛ پکڑ ਕੇ ਨਾ ਮੈਂ જય શ્રી ਰਾਮ ਜੀ ਬੋਲਦਾ ਰਿਹਾ ਤਾ ਉਹਨਾਂ ਦੀ ਹਿੰਮਤ ਨਹੀਂ ਹੁੰਦੀ ਮੇਰੀ ਤਰ੍ਹਾਂ ਦੇਖਣੇ ਕੀ ਉਹ ਪੂੰਛੇ ਘੁਮਾਤਾ ਰਿਹਾ ਤਾ ਉਹਨੂੰ ਪੂੰਛ پکڑੂਗਾ ਤੇਰੀ ਔਰ ਮੈਂਨੇ ਯੂਨੀਵਰਸ ਦੇ ਅੰਦਰ ਤੱਕ ਵਿਜੈਨ ਕੋ ਚੱਲ ਪੁਰ ਅਕੇ ਇੱਕ ਰਾਜਾ ਜਿਹੜਾ ਪਿਛਲੇ ਮਹੀਨੇ ਤੋਂ ਵਕਰੀਆਂ ਵਕਰੀਆਂ ਗੱਲਾਂ ਕਰਕੇ ਵਕਰੀਆਂ ਵਕਰੀਆਂ ਕੁਝ ਹਰਕਤਾਂ ਕਰਕੇ ਆਪਣਾ ਮਸ਼ਹੂਰ ਜਿਹੜਾ ਹੋਇਆ ਤੇ ਕੁਝ ਚੈਨਲਸ ਵਾਲੇ ਵੀਰਾਂ ਨੇ ਵੀ ਉਹਨੂੰ ਹਾਈਲਾਈਟ ਕੀਤਾ ਪਿਆ ਉਹ ਕਿਸ ਤਰ੍ਹਾਂ ਹਰ ਚੀਜ਼ ਦਾ ਮਜ਼ਾਕ ਡਾਉਂਦੇ ਆਤੇ ਜਿੱਦਾਂ ਉਹ ਜਿਹੜੇ ਮੰਦਰ ਗਿਆ ਤੇ ਉੱਥੇ ਕਿਸ ਤਰ੍ਹਾਂ ਉਹ ਲੋਟਾਂ ਦਾ ਦਿਖਾਵਾ ਕਰਕੇ ਜਿਹੜੀਆਂ ਸਾਡੇ ਮੂਰਤੀਆਂ ਨੇ ਚਾਹੇ ਉਹ ਕਿਸ਼ਨ ਭਗਵਾਨ ਜੀ ਦੀ ਮੂਰਤੀ ਹੋਵੇ ਹਨੂਮਨ ਮਾਚ ਦੀ ਮੂਰਤੀ ਹੋਵੇ ਜਿਵੇਂ ਡਾਂਸ ਬਾਰਾਂ ਦੇ ਵਿੱਚ ਨੋਟ ਲਟਾਉਂਦਾ ਉਹ ਇਸ ਤਰ੍ਹਾਂ ਨੋਟ ਲਟਾਉਂਦਾ ਸੁਣਿਆ ਗਿਆ ਕਾਣੀਆਂ ਜਿਹੜੀਆਂ ਹਰਕਤਾਂ ਇਹਦੀਆਂ ਕਾਫੀ ਜਿਹੜੀਆਂ ਸੁਣਿਆ ਕਾਫੀ ਗਲਤ ਸੁਸਾਇਟੀ ਚ ਰਿਹਾ ਗਲਤ ਕਮਾਜ ਨਸ਼ੇ ਕਰਨ ਦਾ ਬੜਾ ਵੱਡਾ ਆਦੀ ਰਿਆ ਹੁਣ ਜਿਹੜਾ ਇਹ ਮਸਲਾ ਜਿਹੜਾ ਅੱਜ ਹੋਇਆ ਹੈ ਇਹਦੀ ਇੱਕ ਵੀਡੀਓ ਮੇਰੇ ਦੋਸਤ ਨੇ ਮੈਨੂੰ ਭੇਜੀ ਜਿਹਦੇ ਵਿੱਚ ਉਸ ਵੀਡੀਓ ਦੇ ਵਿੱਚ ਆਪਣੇ ਕਿਸੇ ਬਰਥਡੇ ਪਾਰਟੀ ਦੇ ਵਿੱਚ ਚੀਅਰਸ ਕਰ ਰਹੇ ਨੇ ਉੱਥੇ ਸੈਲੀਬ੍ਰੇਟ ਕਰ ਰਹੇ ਨੇ ਤੇ ਉੱਥੇ ਇੱਕ ਸਰਦਾਰ ਨੌਜਵਾਨ ਮੈਂ ਜਾਣਦਾ ਨਹੀਂ ਕਿਹੜਾ ਹੈਗਾ ਉਹ ਸਰਦਾਰ ਨੌਜਵਾਨ ਉਹ ਇਹ ਗੁਰੂ ਨਾਨਕ ਦੇਵ ਜੀ ਦਾ ਮੁਖਾਬਦ ਕਰਕੇ ਕਹ ਰਿਹਾ ਵੀ ਇਹ ਗੁਰਨਾਣ ਦੇਵੀ ਜਿਹੜਾ ਕਿ ਨਾਕਾਬਲੇ برداشت ਆ ਇਹ ਸਾਡੇ ਮਨਾਂ ਨੂੰ ਖੇਸ ਪਹੁੰਚੀ ਆ ਤੇ ਮੈਂ ਅੱਜ ਕਮਿਸ਼ਨਰ ਪੁਲਿਸ ਗੁਰਪ੍ਰੀਤ ਸਿੰਘ ਭੁੱਲਰ ਜੀ ਕੋਲ ਇੱਕ ਦਰਖਾਸਤ ਇਹਦੇ ਖਿਲਾਫ ਭਾਵਨਾਵਾਂ ਨੂੰ ਖੇਸ ਪਹੁੰਚਾਉਣ ਦੀ ਤੇ ਜਿਹੜੀ ਨੇ ਹਰਕਤ ਕੀਤੀ ਆ ਉਹਦੇ ਖਿਲਾਫ ਦੇ ਕੇ ਆ ਉਹਨਾਂ ਨੇ ਸਰਦਾ ਹਰਪਾਲ ਸਿੰਘ ਜੀ ਐਸਪੀ ਜਿਹੜੇ ਆਪਣੇ ਹੈਗੇ ਉਹਨਾਂ ਦੀ ਡਿਊਟੀ ਲਈ ਉਹਨਾਂ ਨਾਲ ਵੀ ਮਿਲ ਕੇ ਆਇਆ ਉਹਨਾਂ ਨੇ ਵਿਸ਼ਵਾਸਨ ਦੁਆਇਆ ਵੀ ਅਸੀਂ ਇਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਤੇ ਹੁਣ ਵੀ ਇਹਨੂੰ ਧਮਕੀਆਂ ਲੱਗੀਆਂ ਨੇ ਪ੍ਰਸ਼ਾਸਨ ਨੇ ਉਹ ਧਮਕੀਆਂ ਕਰਕੇ ਇਹਨੂੰ ਸਿਕਿਉਰਿਟੀ ਦੇਤੀ ਇਹ ਆਉਣ ਵਾਲੇ ਸਮੇਂ 'ਚ ਇਹੋ ਜਿਹੇ ਬੰਦਿਆਂ ਦੇ ਹੌਸਲੇ ਵੱਜ ਜਾਣਗੇ ਮੈਂ ਪ੍ਰਸ਼ਾਸਨ ਤੋਂ ਇਹ ਮੰਗ ਕਰਦਾ ਮੈਨੂੰ ਯਕੀਨ ਦੁਆਇਆ ਭੋਲਰ ਸਾਹਿਬ ਸਾਡੇ ਜਿਹੜੇ ਮਾਨਯੋਗ ਕੀ ਅੰਦੇ ਕਮਿਸ਼ਨ ਸਾਹਿਬ ਨੇ ਸਾ ਵੀ ਜਲਦ ਤੋਂ ਜਲਦ ਇਹਦੇ ਖਿਲਾਫ ਅਸੀਂ ਜਿਹੜੀ ਹੈ ਕਾਨੂੰਨੀ ਕਾਰਵਾਈ ਕਰਕੇ ਤੇ ਉੱਪਰ ਖਿਲਾਫ ਪਰਚਾ ਹੋਵੇ ਤੁਹਾਡੇ ਸਾਰਿਆਂ ਦਾ ਧੰਨਵਾਦ ਵਾਹਿਗੁਰੂ